ਸਤਿ ਸ਼੍ਰੀ ਅਕਾਲ ਜੀ।
ਆ ਗਿਆ ਮਾਸਟਰ।
ਹਾਂ ਬਾਪੂ, ਆ ਗਿਆ। ਲਾਡੀ ਓਏ, ਪਾਣੀ ਲੈ ਕੇ ਆ।
ਓਏ ਆਉਦੇ ਆ, ਗੱਲ ਸੁਣੋ।
ਹਾਂ ਬਾਪੂ, ਕੀ ਕਹਿਣਾ?
ਤੂੰ ਅੱਜ ਕੁਛ ਕਿਹਾ ਤਾਂ ਨਹੀਂ ਉਹਨੂੰ?
ਨਾ, ਮੈਂ ਤਾਂ ਕੀ ਕਹਿਣਾ ਸੀ ਬਾਪੂ, ਮੈਂ ਤਾਂ ਕੰਮ ਵਾਸਤੇ ਕਿਹਾ ਸੀ।
ਲੜੇ ਭਿੜੇ ਤਾਂ ਨਹੀਂ ਹੈਗੇ?
ਨਾ ਬਾਪੂ, ਮੈਂ ਤਾਂ ਕੋਈ ਲੜਿਆ ਭਿੜਿਆ ਨਹੀਂ, ਨਾ ਕੋਈ ਕਿਹਾਗਾ ਫੋਨ ਦੇ ਵਿੱਚ। ਮੈਂ ਤਾਂ ਐਂ ਕਿਹਾ ਸੀ ਵੀ ਜਿਹੜਾ ਆਪਣੇ ਦੂਜੇ ਖੇਤ ਜਾ ਕੇ ਖੱਪਲ ਘੜਿਆ।
ਖਾਸਾ ਔਖਾ ਜਿਹਾ ਹੁੰਦਾ ਸੀ ਇੱਥੇ ਮੇਰੇ ਕੋਲੇ, ਕਹਿੰਦਾ ਗੱਲ ਕਰਨੀ ਆ ਤੁਹਾਡੇ ਨਾਲ ਮੈਂ ਕੋਈ।
ਔਖਾ ਤਾਂ ਉਹ ਹੀ ਹੋਈ ਜਾਂਦਾ ਬਾਪੂ।
ਕਹਿੰਦਾ ਹੱਥ ਨੇ ਕਰੂੰਗਾ, ਵੱਡੇ ਨੂੰ ਆ ਜਾਂਦੇ ਮੈਨੂੰ ਕਹਿੰਦਾ।
ਲੈ ਬਾਪੂ, ਔਖਾ ਹੋਣ ਵਾਲੀ ਇਹ 'ਚ ਕੀ ਗੱਲ ਆ ਗਈ? ਮੈਂ ਤਾਂ ਕੁਛ ਨਹੀਂ ਕਿਹਾ, ਚਾਹੇ ਕੋਲ ਬੁਲਾ ਕੇ ਪੁੱਛ ਲਈ ਉਹਨੂੰ।
ਚੱਲ ਐਂ ਕਰੀ, ਤੂੰ ਹੈਗਾ ਸਿਆਣਾ, ਉਹ ਹੈਗਾ ਅਜੇ ਨਿਆਣਾ, ਪੱਕਾ ਕਿਸੇ ਦੀ ਚੱਕ ਚ ਨਾ ਆਇਆ ਹੋਵੇ ਉਹ।
ਹਾਂ ਬਾਪੂ। ਠੀਕ ਆ ਬਾਪੂ। ਹਾਂ ਬਾਪੂ, ਆ ਗਿਆ ਹੋਊ ਕਿਸੇ ਦੀ ਚੱਕ 'ਚ, ਉਹਦੇ ਕੋਲੇ ਗੇੜੇ ਤਾਂ ਮਾਰਦੇ ਰਹਿੰਦੇ ਨੇ।
ਚੱਲ ਤੂੰ ਨਾ ਬੋਲੀ ਕੁਛ, ਤੂੰ ਨਾ ਬੋਲੀ ਕੁਛ।
ਮੈਂ ਤਾਂ ਕੁਛ ਨਹੀਂ ਬੋਲਦਾ ਬਾਪੂ, ਆਪਦਾ ਚਾਹੇ ਗੱਲ।
ਚੱਲ ਕੋਈ ਨਹੀਂ, ਮਾਰ ਲਾ ਬੋਲ ਫਿਰ।
ਹਾਂ, ਮਾਰ ਲਾ ਬਾਪੂ ਬੋਲ।
ਲਾਡੀ ਓਏ, ਓ ਲਾਡੀ,
ਉਹ ਆ ਗਿਆ, ਆ ਗਿਆ, ਆ ਗਿਆ।
ਕੀ ਕਰਦਾ ਸੀ?
ਕੁਛ ਨਹੀਂ, ਬਸ ਮੈਂ ਤਾਂ ਅੰਦਰ ਪਿਆ ਸੀ ਯਾਰ।
ਬਹਿ ਜਾ ਜਾ ਕੇ। ਹੁਣ ਭਾਈ ਦੋਨੇ ਜਾਣੇ ਬੈਠੇ ਹੋ ਤੁਸੀਂ, ਕਹਿੰਦਾ ਸੀ ਗੱਲ ਕਰਨੀ ਆ, ਕਰ ਲਓ ਆਪਦੀ ਮੂੰਹ ਤੇ ਕਲੀਅਰ ਕੋਈ ਗੱਲ।
ਹਾਂ ਦੱਸ ਬਈ ਲਾਡੀ।
ਗੱਲ ਤਾਂ ਐਵੇਂ ਆ ਬਾਪੂ, ਦੇਖ, ਇਹ ਤੜਕੀ ਲੰਘ ਜਾਂਦਾ ਆਪਦਾ।
ਹਾਂ। ਹਾਂ ਭਾਈ, ਜਾਣੀ ਆ ਜਦੋਂ ਕੰਮ ਤੇ ਲੱਗਿਆ।
ਹਾਂ, ਤੇ ਮੈਂ ਹੁਣ ਦੇਖ ਤੜਕੀ ਉੱਠਦਾ, ਦੇਖ ਤੜਕੇ ਉੱਠਦਾ, ਪਹਿਲਾਂ ਤਾਂ ਮੈਂ ਗੋਹਾ ਸਿੱਟਦਾ, ਠੀਕ ਹੈ,
ਹਾਂ ਦੇਖਣੀ ਆ ਫਿਰ, ਇਹਨੇ ਤਾਂ ਡਿਊਟੀ ਤੇ ਜਾਣਾ ਹੁੰਦਾ ਹੈਗਾ।
ਫਿਰ ਨਾਲੇ ਉਸ ਤੋਂ ਬਾਅਦ ਸਾਰਾ ਪਸ਼ੂ ਪਸਾਰੇ ਦਾ ਘਰੇ ਸਾਰਾ ਕਰਦਾ, ਭਾਂਡੇ ਭੂੰਡੇ।
ਫਿਰ ਭਾਈ ਪੜਿਆ ਨਹੀਂ, ਇਹ ਤੇਰੀ ਗਲਤੀ ਹੈਗੀ।
ਬਾਪੂ ਯਾਰ, ਮੈਂ ਤਾਂ ਇੱਕ ਗੱਲ ਹੀ ਕਰਨੀ ਆ ਬਸ ਵੀ ਮੈਨੂੰ ਜਿੰਨਾ ਮੇਰਾ ਬਣਦਾ ਹਿੱਸਾ ਦੇ ਦਿਓ, ਆਪਦਾ ਕੁਛ ਮਰਜ਼ੀ ਕਰੋ, ਇਹ ਖੇਤੀ ਕਰੇ ਨਾ ਕਰੇ, ਮੈਂ ਤਾਂ ਬਸ ਆਪਦਾ ਗੱਡੀ ਲਿਆਉਣੀ ਆ ਲਿਆ।
ਹਾਂ ਦੱਸ। ਹਮ। ਨਾ ਭੁੱਲ ਗਿਆ ਤੈਨੂੰ ਕਿਵੇਂ ਪਾਲਿਆ ਸੀ ਅਸੀਂ, ਕਿਵੇਂ ਪਾਲਿਆ ਸੀ ਅਸੀਂ? ਅੱਜ ਤੂੰ ਜ਼ਮੀਨਾਂ ਵੰਡਣ ਵਾਲਾ ਆ ਗਿਆ।
ਬਾਪੂ ਉਹ ਤਾਂ ਠੀਕ ਆ ਯਾਰ, ਫਿਰ ਮੈਂ ਸਾਰਾ ਦਿਨ ਧੁੱਪੇ ਖਪਦਾ ਯਾਰ, ਮੇਰਾ ਕਿਹੜਾ।
ਇਹ ਨੀ ਖਪਦਾ ਫਿਰ ਉਦੋਂ ਆਖਿਆ ਸੀ ਪੜ੍ਹ ਲੈ ਪੜ੍ਹ ਲੈ, ਬਾਜ ਦਾ ਸਕੂਲ।
ਹਾਂ, ਉਦੋਂ ਤਾਂ ਆਖਿਆ ਤੀ।
ਉਹ ਤਾਂ ਕਹਿੰਦਾ ਮੈਂ ਖੇਤੀ ਕਰੂੰਗਾ।
ਉਹ ਬਈ ਯਾਰ ਤੂੰ ਤਾਂ ਯਾਰ ਵਿੱਚ ਬੋਲਣਾ ਯਾਰ, ਬਾਪੂ ਨੂੰ ਚੁੱਪ ਕਰਾ।
ਕਿਉਂ ਨਾ ਬੋਲਾ, ਸਾਰੀ ਸਮਝ ਇਹਨੂੰ।
ਹਾਂ, ਮੈਂ ਬੋਲਾਂ ਨਾ ਹੁਣ।
ਉਹ ਯਾਰ ਮੈਨੂੰ ਕਿਹੜਾ ਫਿਰ ਸਮਝ ਨਹੀਂ ਯਾਰ, ਮੈਨੂੰ ਸਾਰਾ ਪਤਾ ਗਾ।
ਅੱਜ ਤੂੰ ਲੋਕਾਂ ਦੀਆਂ ਉਂਗਲਾਂ ਤੇ ਚੜਿਆ ਹੋਇਆ, ਮੈਨੂੰ ਪਤਾ ਤੇਰੇ ਨਾਲ ਦੀ ਪੜਦੇ ਹੋਣੇ ਤੈਨੂੰ।
ਤੂੰ ਮੇਰੇ ਲਈ ਤੂੰ ਮੇਰੇ ਲਿਹਾਜੀ ਦੇਖ ਲੈ ਗੱਡੀਆਂ।
ਹਾਂ ਬਾਪੂ, ਇਹਦੇ ਕੋਲੇ ਰੋਜ਼ ਆਉਂਦੇ ਨੇ, ਉਹੀ ਗੱਲਾਂ
ਉਹਨਾਂ ਦਾ
ਉਹ ਬਾਪੂ
ਸੁਣਾਉਂਦਾ।
ਤਾਂ ਸਰਦਾ ਵਰਦਾ ਹੈਗਾ, ਵਧੀਆ ਰਿਸ਼ਤੇਦਾਰ ਨੇ ਉਹਨਾਂ ਦੇ।
ਤੂੰ ਉਹਨਾਂ ਨੂੰ ਕਿਹਾ ਨਾ ਕਰ ਯਾਰ, ਮੇਰਾ ਤਾਂ ਲਿਹਾਜੀ ਨੇ ਮੇਰੇ ਯਾਰ।
ਬਾਈ ਦੇਖ ਦੇਖ, ਜੇ ਤੈਨੂੰ ਪੈਸੇ ਟਕੇ ਦੀ ਲੋੜ ਆ ਤਾਂ ਉਹ ਵੀ ਮੈਂ ਤੈਨੂੰ ਦੇ ਦਿੰਨਾ ਗਾ।
ਤੂੰ ਮੰਗ ਬੈਠਾ ਹਜੇ ਤਾਂ ਮੈਂ।
ਬਈ ਯਾਰ ਮੈਨੂੰ ਤਾਂ ਬਈ ਮੈਨੂੰ ਤਾਂ ਯਾਰ ਕਾਸੇ ਦੀ ਲੋੜ ਨਹੀਂ ਯਾਰ, ਮੈਂ ਤਾਂ ਆਪਦਾ ਜ਼ਮੀਨ ਵੇਚੂ, ਮੈਂ ਤਾਂ ਗੱਡੀ ਲਿਆਊਂ ਫੋਰਚੂਨਰ।
ਬਾਈ ਗੱਡੀ ਵੀ ਹੌਲੀ ਹੌਲੀ ਲਿਆਵਾਂਗੇ ਆਪਾਂ, ਕੋਈ ਗੱਲ ਨਹੀਂ, ਹਜੇ ਆਪਣੇ ਕੋਲੇ ਪੈਸੇ ਦੀ ਘਾਟ ਆ, ਜਦੋਂ ਆਪਣੇ ਕੋਲੇ ਹੋਰ ਪੈਸਾ ਜੁੜ ਗਿਆ ਆਪਾਂ ਗੱਡੀ ਵੀ ਲਿਆਵਾਂਗੇ।
ਆਪਣੇ ਲਵੇ ਜਿਹੜੀ ਬਈ ਆਪਣਾ ਜ਼ਮੀਨ ਆ, ਮੈਨੂੰ ਢਾਈ।
ਉਹ ਪਿਆਰ ਨਾਲ ਰਿਹਾ ਕਰੋ ਤੁਸੀਂ।
ਬਾਪੂ, ਇਹ ਤਾਂ ਆਪਦੇ ਪੈਸੇ ਸਾਹਮਣੇ ਨਾਲੇ ਤਾਂ ਤੁਹਾਨੂੰ ਜ਼ਮੀਨ ਗਣੀਓ ਪੈਸੇ ਆਉਂਦੇ ਨੇ, ਠੀਕ ਆ, ਜਿਹੜਾ ਠੇਕਾ ਆਉਂਦਾ ਗਾ। ਕੰਮ ਕਰਦਾ ਸਾਰਾ ਮੈਂ, ਠੀਕ ਆ, ਨਜ਼ਾਰੇ ਲੈਂਦਾ ਇਹ।
ਉਹ ਕਰਦਾ ਇਹ ਵੀ ਕਰਦਾ ਇਹ ਵੀ ਕੰਮ ਹੀ ਜਾਂਦਾ ਇਹਦਾ,
ਨਹੀਂ ਕਰਦਾ ਯਾਰ, ਇਹ ਤੜਕੀ ਵਗ ਜਾਂਦਾ ਯਾਰ।
ਮੈਂ ਵੀ ਥੱਕ ਕੇ ਆਉਣਾ ਬਾਪੂ, ਮੇਰੀ ਵੀ ਦਿਮਾਗ ਦੀ ਮਿਹਨਤ ਆ ਗਈ ਉੱਧਰ।
ਸਾਰਾ ਦਿਨ ਲੰਘ ਜਾਂਦਾ ਇਹਦਾ,
ਉਹ ਨਹੀਂ ਯਾਰ, ਬਸ ਬਾਪੂ ਯਾਰ, ਮੈਨੂੰ ਤਾਂ ਆਪਦੀ ਜ਼ਮੀਨ ਦੇ ਦਿਓ ਵੰਡ ਕੇ, ਠੀਕ ਆ।
ਹਟਦਾ ਨਹੀਂ ਹੁਣ ਤੂੰ।
ਮੈਂ ਤਾਂ ਯਾਰ ਜ਼ਮੀਨ ਚਾ ਮੈਂ ਤਾਂ ਗੱਡੀ ਚਾਹੀਦੀ ਉਹ ਚਾਹੀਦੀ ਆ ਬਸ। ਆਪਦਾ ਤੁਸੀਂ ਜਿਵੇਂ ਮਰਜ਼ੀ ਕਰ ਲਓ, ਮੈਂ ਤਾਂ
ਕਰ ਲਾ ਫਿਰ ਆਪਦੀ ਜੇ ਮਰਜ਼ੀ ਕਰ ਲਾ ਯਾਰ।
ਘਰ ਬਾਹਰ ਦਾ ਉੱਥੋਂ ਉਹ ਹੁੰਦਾ ਹੀ ਨਹੀਂ ਹੈਗਾ।
ਬਸ ਯਾਰ ਬਾਪੂ, ਤੂੰ ਇਹਨੂੰ ਕਹਿ ਦੀ ਯਾਰ।
ਬਾਪੂ, ਮੈਂ ਇਹਨੂੰ ਤੂੰ ਮੁੜ ਕੇ ਇਹਨੂੰ ਆਪਦੀ ਮਨ ਮਰਜ਼ੀ ਉਹ ਕਰ ਲੈਣ ਦੇ। ਹਾਂ,
ਬਸ ਯਾਰ, ਉਹਨੂੰ ਬੁਲਾ ਕੇ ਪਟਵਾਰੀ ਨੂੰ ਮੇਰਾ ਉਹ ਕਰਾ ਦੋ।
ਕਰਦੀ ਕੋਈ ਨਾ ਕਰਦੀ।
ਆਏ ਓਏ ਰੱਬਾ, ਲੋਕਾਂ ਨੇ ਘਰ ਪੱਟਤਾ ਓਏ ਮੇਰਾ। ਕਿਉਂ ਨੀ ਜਰਿਆ ਗਿਆ, ਰੋਟੀ ਖਾਂਦੇ ਅਸੀਂ, ਕੀ ਬਣੂਗਾ?
ਫਿਰ ਕਾਲੂ ਜਾਇਆ ਕੁੱਲੂ ਮਨਾਲੀ
ਹਾਂ ਹਾਂ, ਕੱਲ ਹੀ ਆਇਆ ਸੀਗਾ।
ਤੇ ਕਿਵੇਂ ਰਿਹਾ ਟੂਰ? ਵਧੀਆ ਰਿਹਾ ਫਿਰ?
ਬਾ ਵਧੀਆ ਸੀਗਾ, ਪੂਰਾ ਵਧੀਆ।
ਆ ਲਾਡੀ ਨੇ ਆਉਣਾ ਯਾਰ, ਬਣਿਆ ਠਣਿਆ ਫਿਰਦਾ ਨਾ ਅੱਜ ਇਹ ਵਧੀਆ।
ਉਹੀ ਆ, ਉਹੀ ਆ। ਹੋਰ ਕੌਣ ਲਾਡੀ?
ਕੀ ਹਾਲ ਆ? ਵਧੀਆ, ਠੀਕ
ਹੋਰ ਲਾਡੀ ਕਿਵੇਂ ਆ?
ਹੋਰ ਸੁਣਾ ਫਿਰ।
ਵਧੀਆ, ਠੀਕ ਆ, ਤੁਸੀਂ ਦੱਸੋ ਠੀਕ ਹੋ?
ਹੋਰ ਠੀਕ ਆ?
ਹੋਰ ਫਿਰ।
ਬਾਲੀ ਬਣਿਆ ਠਣਿਆ ਜਿਹਾ ਫਿਰਦਾ ਅੱਜ।
ਵਧੀਆ ਵਧੀਆ, ਓਕੇ। ਓਏ ਅੱਜ ਯਾਰ ਰਿਸ਼ਤੇਦਾਰੀ ਚ ਪੈਸੇ ਫੜੇ ਤੀ ਆਪਾਂ, ਉਹ
ਹੂੰ,
ਅੱਛਾ,
ਫੜਾ ਕੇ ਆਏ ਯਾਰ ਅੱਜ।
ਅੱਛਾ।
ਹੋਰ ਹੋਰ ਫਿਰ ਸੈੱਟ?
ਚੱਲ, ਹਾਂ ਹਾਂ, ਵਧੀਆ, ਤੂੰ ਦੱਸ ਫਿਰ।
ਹੋਰ ਵਧੀਆ ਜਮਾ।
ਠੀਕ ਆ, ਵਧੀਆ।
ਹੋਰ ਫਿਰ ਕੀ ਬਣਿਆ ਉਧਰ ਆਪਣੇ ਘਰ ਵਾਲੇ ਕੰਮ ਦਾ? ਤੈਨੂੰ ਸਕੀਮ ਦੱਸੀ ਸੀ।
ਘਰ ਵਾਲਾ ਤਾਂ ਯਾਰ ਚੱਲੀ ਜਾਂਦਾ, ਮੈਂ ਘਰੇ ਗੱਲ ਕਰ ਲਈ ਵੀ ਸਾਡਾ ਵਟਾਂਦਰਾ ਕਰ ਦਿਓ ਜਿੰਨਾ ਸਾਡਾ ਆਉਂਦਾ ਗਾ।
ਅੱਛਾ।
ਉਹ ਤਾਂ ਮੰਨੇ ਹੀ ਨਹੀਂ ਹੈਗੇ, ਕਹਿੰਦੇ ਵੀ ਅਸੀਂ ਤਾਂ ਕਰਦੇ ਨਹੀਂ ਹੈਗੇ।
ਹਾਂ ਹਾਂ। ਬਈ ਯਾਰ, ਤੈਨੂੰ ਇੱਕ ਗੱਲ ਕਹਾਂ, ਗੁੱਸਾ ਤਾਂ ਕਰੀ ਨਾ।
ਹੂੰ।
ਜੇ ਤੁਹਾਡੇ ਵਾਲਾ ਮਰਲਾ ਮਰਨ ਹੋ ਜਾਵੇ ਨਾ, ਤਾਂ ਸਾਰਾ ਕੁਝ ਤੇਰੇ ਹਿੱਸੇ ਆਊ।
ਇਹ ਤਾਂ ਹੈਗੀ ਆ ਯਾਰ ਗੱਲ, ਫਿਰ ਐਂ ਯਾਰ ਤੈਨੂੰ ਪਤਾ ਕਿੱਥੇ।
ਹਾਂ, ਸਾਡੇ ਗੱਲ ਦਾ ਗੁੱਸਾ ਨਾ ਕਰੀ।
ਨਾ ਠੀਕ ਆ, ਤੁਸੀਂ ਤਾਂ ਆਪਣੇ ਭਾਈ ਹੋ ਵੀ ਯਾਰ, ਤੁਸੀਂ ਤਾਂ ਇੱਕ ਰਾਏ ਹੀ ਦਿੰਦੇ ਹੋਗੇ।
ਹਾਂ। ਹੂੰ।
ਤੇਰੇ ਭਲੇ ਲਈ ਸੋਚੇ ਗੱਲ ਇਹ ਤਾਂ ਅਸੀਂ ਨੇ।
ਹਾਂ,
ਫਿਰ ਇਹਦੇ ਵਾਸਤੇ ਯਾਰ ਬਾਹਲਾ ਵੱਡਾ ਵਿੱਢ ਲੱਗ ਜੂਗਾ।
ਫਿਰ ਫਾਇਦਾ ਵੀ ਤੇਰੇ ਹੋਊ, ਇਹ ਦੇਖ।
ਕੁਛ ਨਹੀਂ ਹੁੰਦਾ ਬਈ। ਹਾਂ, ਸਾਡਾ ਕੋਈ ਫਾਇਦਾ ਨਹੀਂ ਇਹ 'ਚ।
ਚੱਲ ਦੇਖਦੇ ਆ, ਕੋਈ ਗੱਲ ਨਹੀਂ।
ਹਾਂ
ਤੇ ਹੋਰ ਠੀਕ ਆ, ਵਧੀਆ?
ਹੋਰ ਵਧੀਆ ਜਮਾ, ਤੂੰ ਦੱਸ।
ਹਾਂ, ਵਧੀਆ।
ਚੱਲ
ਨਾਲੇ ਐਸ ਕਰਿਆ ਕਰਾਂਗਾ, ਹੁਣ ਤਾਂ ਪਲਟੀਨੇ ਤੇ ਫਿਰਦਾ, ਮੈਂ ਤਾਂ ਫੋਰਚੂਨਰ ਤੇ ਆਇਆ ਕਰਾਂਗਾ।
ਮੰਨ ਕੇ ਚੱਲ ਤੁਹਾਡੇ ਕਹਿਣ ਦਾ ਮਤਲਬ ਆ ਵੀ ਜੇ ਸਾਡੇ ਵਾਲਾ ਠੀਕ ਆ,
ਹਾਂ
ਹੂੰ,
ਸਾਰਾ ਕੁਝ ਮੇਰੇ ਕੋਲੇ ਆ ਜੂ,
ਸਭ ਕੁਝ ਤੇਰਾ, ਤੂੰ ਜ਼ਿੰਦਗੀ ਦੇਖ ਸੋਚ ਕੇ ਹੀ ਬਾਦਲ ਜੂਗੀ ਤੇਰੀ।
ਹਾਂ, ਤੇਰਾ ਸਾਰਾ ਕੁਛ।
ਨਾਲੇ ਤਾਂ ਨੌਕਰੀ ਆ ਜੂ ਉਹਦੇ ਵਾਲੀ ਮੇਰੇ ਕੋਲੇ,
ਹੋਰ
ਹਾਂ, ਨਾਲੇ ਨੌਕਰੀ, ਜ਼ਮੀਨ ਸਾਰੀ ਉਹਦੇ ਵਾਲੀ,
ਨਾਲੇ ਉਹਦੇ ਵਾਲੀ ਜਿਹੜੀ ਸ- ਗੱਡੀ ਆ।
ਇਹਨੂੰ ਤੂੰ ਭੁੱਲ ਜਾਏਗਾ, ਇਹਨੂੰ ਤੂੰ ਭੁੱਲ ਜਾਏਗਾ ਵੀ ਹੈਗਾ ਨੀ ਮੇਰੇ ਥੱਲੇ।
ਘਰ-ਬਾਰ ਸਾਰਾ ਕੁਛ ਤੇਰਾ। ਹਾਂ
ਗੱਲ ਤਾਂ ਖੈਰ ਤੁਹਾਡੀ ਠੀਕ ਆ ਹਨਾ।
ਹਾਂ,
ਹੋਰ
ਚੱਲ ਪਰ ਐਂ ਸੌਖਾ ਵੀ ਨਹੀਂ ਇਹ ਕੰਮ ਯਾਰ ਹੋਣਾ।
ਦੇਖ, ਕੋਈ ਨੀ।
ਸੌਖਾ ਵਾ ਤੇਰੇ ਸਹਾਰੇ ਵੀ ਪਟੀਲੇ ਤੇ ਘੁੰਮਣਾ, ਗੱਡੀਆਂ 'ਚ ਘੁੰਮਣਾ।
ਹਾਂ, ਨਹੀਂ ਉਰੀ ਧੱਕੇ ਖਾਏਗਾ ਵਾਹਣਾ ਚ ਹੀ।
ਅਸੀਂ ਅਸੀਂ ਤਾਂ ਤੈਨੂੰ ਦੱਸਣਾ ਹੀ ਸੀ।
ਚੱਲ ਕੋਈ ਗੱਲ ਨਹੀਂ, ਚੱਲ ਮੈਨੂੰ
ਹਾਂ, ਚੱਲ ਠੀਕ ਆ ਬਈ ਲਾਡੀ।
ਠੀਕ ਆ, ਚੰਗਾ।
ਠੀਕ ਆ ਬਈ।
ਕੰਜਾ ਖਾਸਾ ਵੱਡਾ ਚੜ ਗਿਆ ਯਾਰ, ਜਵਾਕ ਜੇ ਉੱਠੇ ਨਹੀਂ ਹੈਗੇ। ਕਿੰਨਾ ਟਾਈਮ ਹੋ ਗਿਆ? ਲਾਡੀ ਓਏ, ਓ ਲਾਡੀਆ, ਮਾਸਟਰਾ ਓਏ, ਸੱਤ ਵੱਜ ਗਏ, ਉੱਠੀ ਨਹੀਂ ਹੈਗੇ। ਕਿੱਧਰ ਗਈ ਛੁੱਟੀ ਮੇਰੀ? ਭਾਂਡੇ ਵੀ ਨੀ ਚੱਕਦੇ ਜਵਾਕ ਜੇ, ਖਾ ਕੇ ਇੱਥੇ ਹੀ ਧਰ ਦਿੰਦੇ ਨੇ। ਲਾਡੀਆ ਓਏ, ਆ ਮੁੰਡੇ ਨੂੰ ਕੀ ਹੋ ਗਿਆ, ਉੱਠੇ ਨਹੀਂ ਹੈਗਾ ਅੱਜ। ਓਏ ਉੱਠ ਖੜ ਹੁਣ, ਜਾਣਾ ਨਹੀਂ ਕੰਮ ਤੇ? ਉਹ ਕਵੇਂ ਸੱਪ ਲਿਆ ਪਿਆ, ਉੱਠ ਖੜ ਹੁਣ ਓਏ। ਓਏ ਆ ਕੀ ਹੋ ਗਿਆ ਓਏ, ਕੀ ਹੋ ਗਿਆ ਤੈਨੂੰ? ਹਾਏ ਰੱਬਾ, ਕੀ ਹੋ ਗਿਆ? ਹਾਏ ਉਹ ਕੀ ਹੋ ਗਿਆ ਪੁੱਤੇ ਤੈਨੂੰ? ਓਏ ਉੱਠ ਖੜ, ਬੋਲਦਾ ਕਿਉਂ ਨਹੀਂ ਤੂੰ? ਓਏ ਮੈਨੂੰ ਸੁਪਨੇ 'ਚ ਆਈ ਸੀ ਮੈਂ ਤਾਂ ਵੀ ਵਿਆਹ ਕਰੂੰਗਾ ਤੁਹਾਡੇ। ਉਹ ਕੀ ਹੋ ਗਿਆ? ਉਹ ਪੱਕਾ ਛੋਟੇ ਦੇ ਕਾਰਨਾਮੇ ਹੋਣਗੇ ਓਏ, ਖਾਸੇ ਦਿਨਾਂ ਦੀ ਅੱਖ ਚੱਕ ਰੱਖੀ ਏ ਮੇਰੇ ਰੱਬਾ। ਹਾਏ ਆ ਕੀ ਹੋ ਗਿਆ ਆ ਓਏ? ਉਹ ਕਿੱਧਰ ਮਰ ਗਿਆ ਕੰਜਰਾ, ਤੇਰੇ ਭਰਾ ਨੂੰ ਦੇਖ ਲੈ, ਪਤਾ ਨਹੀਂ ਕੀ ਹੋ ਗਿਆ ਓਏ। ਆਏ ਓਏ, ਕੀ ਬਣੂਗਾ ਓਏ? ਪੱਟ ਤਾਂ ਮੇਰਾ ਘਰ ਓਏ ਲੋਕਾਂ ਨੇ। ਓਏ ਹਾਏ ਓਏ, ਜਿਹੜੇ ਕੰਮ ਦਾ ਡਰ ਸੀ ਉਹੀ ਹੋ ਗਿਆ ਓਏ।